ਅਥਾਹ ਹੈ। ਅਥਾਹ ਕੀ ਹੈ? ਜਿਹੜਾ ਗਿਆਨ ਹੈ ਨਾ ਪਰਮੇਸ਼ਰ, ਬ੍ਰਹਮ ਗਿਆਨ, ਆਤਮ ਗਿਆਨ, ਪਰ ਟੋਟਲ ਸ੍ਰਿਸ਼ਟੀ ਦੀ ਰਚਨਾ ਦਾ ਗਿਆਨ, ਇਹ ਅਥਾਹ ਹੈ। ਜਿੰਨਾ ਸਾਨੂੰ ਗਿਆਨ ਚਾਹੀਦਾ ਇਹ ਨਹੀਂ ਅਥਾਹ ਹੈ, ਇਹ ਅਸੀਂ ਪੂਰਾ ਕਰਕੇ ਇੱਥੋਂ ਛੁੱਟਾਂਗੇ। ਜਿਹੜਾ ਛੁੱਟਣ ਦੀ ਵਿਧੀ ਦਾ ਗਿਆਨ ਹੈ ਉਹ ਅਥਾਹ ਨਹੀਂ ਹੈ। ਜੇ ਉਹ ਅਥਾਹ ਹੋਵੇ ਤਾਂ ਫਿਰ ਨਿਕਲ ਹੀ ਨਹੀਂ ਸਕਦਾ ਤਾਂ ਕੋਈ, ਉਹਨੂੰ ਅਥਾਹ ਨਹੀਂ ਕਿਹਾ। ਉਹ ਤੋਂ ਬਾਹਰ ਵੀ ਬਹੁਤ ਕੁਝ ਗਿਆਨ ਹੈ। ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਸਾਡੇ ਕੋਲ ਜਵਾਬ ਨਹੀਂ ਹੁੰਦੇ, ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਗੁਰਬਾਣੀ ਜਵਾਬ ਨਹੀਂ ਦੇ ਰਹੀ। ਪਰ ਧਰਮ ਦੀ ਦੁਨੀਆ ਜਿਹੜੇ ਲੋਕ ਨੇ ਨਾ ਆਮ ਸਧਾਰਨ, ਉਹ ਇਹੋ ਜਿਹੇ ਸਵਾਲ ਕਰਦੇ ਨੇ ਜਿਵੇਂ ਅਸੀਂ ਉਹ ਰੱਬ ਹੁੰਦੇ, ਅਸੀਂ ਹਰੇਕ ਸਵਾਲ ਦਾ ਜਵਾਬ ਦਈਏ। ਔਰ ਇਹੋ ਜਿਹੀ ਪਰੰਪਰਾ ਵੀ ਪਿੱਛੇ ਆਈ ਹੈ, ਲੋਕ ਆਪਣੇ ਆਪ ਨੂੰ ਰੱਬੇ ਮੰਨਦੇ ਸੀ ਧਾਰਮਿਕ, ਤਾਂ ਉਹ ਸਵਾਲ ਕਰਦੇ ਨੇ ਅਗਲੇ। ਭਗਤਾਂ ਨੇ ਤਾਂ ਹੀ ਆਪਣੇ ਆਪ ਨੂੰ ਦਾਸ ਕਿਹਾ ਵੀ ਦਾਸ ਦੀ ਤਾਂ ਸੀਮਿਤ ਨੌਲੇਜ ਹੁੰਦੀ ਹੈ, ਮਾਲਕ ਦੀ ਜਿਹੜੀ ਨੌਲੇਜ ਹੈ ਉਹ ਅਥਾਹ ਹੁੰਦੀ ਹੈ। ਜਿਹੜਾ ਬੜੀਆਂ ਬੜੀਆਂ ਜਿਹਦੇ ਕੋਲ ਹਜ਼ਾਰਾਂ ਲੱਖਾਂ ਫੈਕਟਰੀਆਂ ਨੇ, ਐਡੀ ਕੁ ਫੈਕਟਰੀ ਆ, ਇੱਕ ਸ੍ਰਿਸ਼ਟੀ ਸਾਰੀ ਆ, ਜਿਹੜਾ ਆਪਣਾ ਧਰਤੀ ਹੈ ਇਹ ਸਾਰੀ ਇੱਕ ਫੈਕਟਰੀ ਹੈ ਉਹਦੀ। ਇਹੋ ਜਿਹੀਆਂ ਲੱਖਾਂ ਕਰੋੜਾਂ ਫੈਕਟਰੀਆਂ ਨੇ, ਉਹਨੇ ਆਪੇ ਬਣਾਈਆਂ ਨੇ, ਆਪੇ ਚਲਾਈਆਂ ਨੇ। ਉਹਦਾ ਗਿਆਨ ਅਥਾਹ ਹੈ, ਉਹ ਅਥਾਹ ਹੈ, ਉਹਦੀ ਬੁੱਧ ਅਥਾਹ ਹੈ ਸਾਡੇ ਵਾਸਤੇ, ਬੁੱਧ ਅਥਾਹ ਹੈ ਸਾਡੇ ਵਾਸਤੇ। ਅਥਾਹ ਉਹਦੀ ਥਾਂ ਨਹੀਂ ਪਾਇਆ ਜਾਂਦਾ, ਉਹਦੀ ਅਕਲ ਦਾ ਥਾਹ ਨਹੀਂ ਪਾਇਆ ਜਾਂਦਾ, ਉਹਦੇ ਗਿਆਨ ਦਾ ਥਾਹ ਨਹੀਂ ਪਾਇਆ ਜਾਂਦਾ। ਇਹ ਬੜ ਉੱਚਾ ਹੋਵੇ ਕੋਈ ਤੇ ਉੱਚੇ ਕੋਈ ਜਾਣੇ ਸੋ ਅਥਾਹ ਕਹਿਤਾ ਅਥਾਹ।
ਹੂੰ
ਇਸ ਸਵਾਲ ਦਾ ਜਵਾਬ ਨਾ ਅਸੀਂ ਖੋਜਣਾ, ਨਾ ਸਾਨੂੰ ਖੋਜਣ ਦੀ ਲੋੜ ਹੈ। ਅਸੀਂ ਖੋਜਣਾ ਕੀ? ਅਸੀਂ ਆਪਣਾ ਆਪ ਖੋਜਣਾ। ਮੈਂ ਕੀ ਅਸੀਂ ਤਾਂ ਆਪਣਾ ਕਹੋ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ, ਖੋਜਣਾ ਆਪਣਾ ਆਪ। ਅਸੀਂ ਕਿਉਂ ਜਵਾਬ ਦਈਏ ਹੋਰ ਕਿਸੇ ਚੀਜ਼ ਦਾ? ਸਾਡਾ ਵਿਸ਼ਾ ਹੀ ਨਹੀਂ ਹੈ। ਜਿਹੜੇ ਜਵਾਬ ਆਮ ਲੋਕ ਪੁੱਛਦੇ ਨੇ ਨਾ, ਉਹ ਸਾਡਾ ਵਿਸ਼ਾ ਨਹੀਂ। ਹੁਣ ਗੁਰਬਾਣੀ ਦਾ ਜਿਹੜਾ ਵਿਸ਼ਾ ਉਹ ਤੇ ਬਾਹਰ ਸਾਡਾ ਕੋਈ ਜਵਾਬ ਨਹੀਂ ਅਸੀਂ ਦੇ ਸਕਦੇ।
ਮੈਡੀਕਲ ਸਾਇੰਸ ਵਾਲੇ ਨੂੰ ਕੋਈ ਪੁੱਛ ਲਵੇ ਇੰਜੀਨੀਅਰਿੰਗ ਦਾ ਸਵਾਲ, ਮਕੈਨੀਕਲ ਦਾ, ਉਹਦਾ ਕੀ ਮਤਲਬ ਉਹਦੇ ਨਾਲ? ਉਹਦਾ ਵਿਸ਼ਾ ਹੀ ਨਹੀਂ ਹੈ ਉਹ। ਉਹ ਤਾਂ ਪੁੱਛੋ ਜਿਹਦਾ ਵਿਸ਼ਾ ਜਾ ਕੇ। ਮਕੈਨੀਕਲ ਵਾਲੇ ਤੋਂ ਡਾਕਟਰੀ ਦਾ ਪੁੱਛ ਲਵੇ ਕੋਈ, ਉਹ ਕਹੂ ਮੇਰਾ ਤਾਂ ਵਿਸ਼ਾ ਨਹੀਂ ਹੈ। ਸਾਨੂੰ ਕੋਈ ਇਹਦੇ ਵਿੱਚ ਸ਼ਰਮ ਨਹੀਂ ਮੰਨਣੀ ਚਾਹੀਦੀ ਕਿ ਸਾਡਾ ਵਿਸ਼ਾ ਨਹੀਂ ਹੈ। ਅਸੀਂ ਆਪਣੇ ਆਪ ਨੂੰ ਅਥਾਹ ਗਿਆਨ ਨਹੀਂ ਮੰਨ ਸਕਦੇ, ਗੁਰਬਾਣੀ ਨਹੀਂ ਮੰਨਦੀ ਹੈ ਇਸ ਗੱਲ ਨੂੰ। ਅਥਾਹ ਤਾਂ ਉਹਦਾ ਗਿਆਨ ਹੈ ਜਿਹਨੇ ਰਚਨਾ ਰਚੀ ਹੈ। ਸਿਰਜਣਹਾਰ ਦਾ ਗਿਆਨ ਅਥਾਹ ਹੈ, ਸਾਡਾ ਗਿਆਨ ਅਥਾਹ ਨਹੀਂ ਹੈ। ਫਿਰ ਤਾਂ ਅਸੀਂ ਸਿਰਜਣਹਾਰੇ ਹੋ ਗਏ। ਜੇ ਸਾਡਾ ਅਸੀਂ ਥਾਹ ਪਾ ਲਿਆ ਆ, ਸਾਡਾ ਗਿਆਨ ਅਥਾਹ ਹੈ, ਫਿਰ ਸਿਰਜਣਹਾਰ ਅਸੀਂ ਹੋ ਗਏ।
ਅਸੀਂ ਗਿਆਨ ਤੋਂ ਕਿਣਕਾ ਹੀ ਗਿਆ।
ਇਸ ਕਰਕੇ ਕਣਕਾ ਹੈ ਸਾਨੂੰ ਵਾਸਤੇ, ਕਣਕਾ ਹੈ ਕਿ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਣੀ ਨਾ। ਕਣਕੇ ਨੂੰ ਜਿਹੜੇ ਸਮੁੰਦਰ ਸਮਝੀ ਜਾਂਦੇ ਨੇ, ਤੇ ਉਹਨਾਂ ਨੇ ਨਾਨਕ ਨੂੰ ਸਮੁੰਦਰ ਬਣਾਤਾ, ਪਰਮੇਸ਼ਰ ਬਣਾਤਾ। ਇਹੀ ਗਲਤੀਆਂ ਲੋਕਾਂ ਨੇ ਪਹਿਲਾਂ ਕੀਤੀਆਂ ਹੋਈਆਂ ਨੇ ਧਰਮ ਵਾਲੇ ਨੇ, ਉਹੀ ਗਲਤੀ ਅਸੀਂ ਕਰ ਲਈ। ਮੱਛੀ ਰਲ ਗਈ ਬੱਗ ਦੇ ਵਿੱਚ ਤਾਂ ਬੱਗ ਥੋੜੀ ਸਾਡਾ ਹੋ ਗਿਆ। ਇੱਕ ਮੱਛੀ ਲਿਆਂਦੀ ਅਸੀਂ ਕਿਤੋਂ, ਬੱਗ ਹੈ ਦੋ ਚਾਰ ਲੱਖ ਗਊ ਦਾ, ਤੇ ਜੇ ਅਸੀਂ ਇੱਕ ਮੱਛੀ ਰਲਾ ਕੇ ਆਪਣਾ ਬੱਗ ਦਾ ਮਾਲਕ ਬਣ ਗਏ। ਵਾਹ, ਆਹ ਗੱਲ ਕੀਤੀ ਹੋਈ। ਮੱਛੀ ਨਾ ਸੀ ਤਾਂ ਵੀ ਬੱਗ ਸੀ ਉਹ, ਮੱਛੀ ਵਿੱਚ ਰਲ ਗਈ, ਬੱਗ ਤਾਂ ਬੱਗ ਤਾਂ ਵੀ ਬੱਗ, ਬੱਗ ਤਾਂ ਬੱਗ ਹੀ ਰਹੂਗਾ। ਮੱਛੀ ਦੋ ਦਸ ਰਲ ਜਾਣ ਚਾਹੇ ਪੰਜ ਵਿੱਚੋਂ ਨਿਕਲੇ ਹੋਣ, ਕੁਝ ਕੋਈ ਨਹੀਂ ਫਰਕ ਪੈਂਦਾ। ਸਮੁੰਦਰ ਚੋਂ ਹਜ਼ਾਰਾਂ ਲੱਖਾਂ ਟਨ ਪਾਣੀ, ਕਰੋੜਾਂ ਟਨ ਬੱਦਲ ਬਣ ਕੇ ਨਿਕਲਿਆ ਹੋਵੇ ਤਾਂ ਵੀ ਸਮੁੰਦਰ ਸਮੁੰਦਰ ਹੈ, ਜਾ ਕੇ ਦਰਿਆ ਉੱਥੇ ਪੈ ਜਾਣ ਰਲ ਜਾਵੇ ਤਾਂ ਵੀ ਸਮੁੰਦਰ ਸਮੁੰਦਰ ਹੀ ਹੈ, ਉੱਥੇ ਨਹੀਂ ਫਰਕ ਪੈਂਦਾ। ਸੱਚਖੰਡ ਦੀ ਆਬਾਦੀ ਨੂੰ ਕੋਈ ਨਹੀਂ ਫਰਕ ਪੈਂਦਾ। ਉੱਥੋਂ ਕਿੰਨੇ ਕਰੋੜ ਉਹ ਜਾ ਰਲਦੇ ਨੇ, ਕਿੰਨੇ ਅਰਬ ਖਰਬ ਉਹਦੇ ਚੋਂ ਆ ਇੱਧਰ ਆ ਜਾਂਦੇ ਨੇ, ਉਹਨੂੰ ਨਹੀਂ ਕੋਈ ਫਰਕ ਪੈਂਦਾ ਹੈਗਾ। ਤੇ ਉਹਦੇ ਬਰਾਬਰ ਕਿਸੇ ਇੱਕ ਵਿਅਕਤੀ ਨੂੰ ਮੰਨ ਲੈਣਾ, ਇਹ ਤੋਂ ਵੱਡੀ ਮੂਰਖਤਾ ਕੁਝ ਹੋ ਹੀ ਨਹੀਂ ਸਕਦੀ। ਇਹਦਾ ਮਤਲਬ ਹੈ ਉਸ ਬੰਦੇ ਨੂੰ ਗਿਆਨ ਹੀ ਕੁਝ ਨਹੀਂ ਹੈ, ਆਤਮਾ ਬਾਰੇ ਜਾਂ ਧਰਮ ਬਾਰੇ ਉਹਨੂੰ ਕੋਈ ਗਿਆਨ ਨਹੀਂ। ਹਾਂ, ਲੋਕਾਂ ਨੂੰ ਇੱਕ ਦੋ ਚਾਰ ਕਿਤਾਬਾਂ ਪੜ੍ਹ ਕੇ ਜ਼ਿਆਦਾ ਗਿਆਨ ਹੋ ਸਕਦਾ ਹੈ, ਆਮ ਪਬਲਿਕ ਨੂੰ ਅਨਪੜ੍ਹਾਂ ਨੂੰ ਤਾਂ ਗਿਆਨ ਹੋ ਸਕਦਾ ਥੋੜਾ ਬਹੁਤਾ ਜ਼ਿਆਦਾ, ਪਰ ਜਿਹੜੇ ਜਾਣਦੇ ਨੇ, ਜਿਹਨਾਂ ਨੂੰ ਸਮਝ ਹੈ ਸਾਰੀ ਗੱਲ ਦੀ, ਜਿਹਨਾਂ ਨੂੰ ਕਮ ਸੇ ਕਮ ਰਾਜਾ ਰਾਮ ਕੀ ਕਹਾਣੀ ਦੀ ਸਮਝ ਆ ਗਈ, ਉਹ ਇਹ ਨਹੀਂ ਮੰਨ ਸਕਦੇ, ਉਹ ਉਹਨੂੰ ਗਿਆਨੀ ਨਹੀਂ ਮੰਨ ਸਕਦੇ, ਉਹ ਉਹਨੂੰ ਮੂਰਖ ਮੰਨਣਗੇ, ਮੂਰਖ। ਇਸ ਕਰਕੇ ਜਿੰਨੇ ਵਿਦਵਾਨ ਨੇ, ਜਿੰਨੇ ਰਿਸ਼ੀ ਮੁਨੀ ਨੇ, ਉਹ ਵੀ ਵਿਦਵਾਨ ਨੇ, ਪੰਡਤ ਨੇ, ਉਹਨਾਂ ਨੂੰ ਗੁਰਬਾਣੀ ਮੂਰਖ ਮੰਨਦੀ ਹੈ, ਸਾਰਿਆਂ ਨੂੰ ਮੂਰਖ ਕਹਿੰਦੀ ਹੈ। ਕਹੇ ਹੋਏ ਉਹ ਆਪਣੇ ਆਪ ਨੂੰ ਕਿੱਡੇ ਵੱਡੇ ਕਹਿੰਦੇ ਹੋ। ਆਪਣੇ ਆਪ ਨੂੰ ਵੱਡਾ ਸਮਝਣਾ ਹੀ ਇੱਕ ਭੁਲੇਖਾ ਹੈ, ਪਰ ਵੱਡਾ ਮੰਨਣ ਲੈਣਾ ਆਪਣੇ ਆਪ ਨੂੰ ਹੀ ਭਰਮ ਦੀ ਨਿਸ਼ਾਨੀ ਹੈ। ਉਹ ਵੱਡੇ ਭਰਮ 'ਚ ਹੈ। ਭਾਂਡਾ ਖਾਲੀ ਹੈ, ਢੱਕਣ ਲੱਗਿਆ ਹੈ, ਖਾਲੀ ਹੈ, ਉਹ ਕਹਿੰਦਾ ਭਰਿਆ ਹੋਇਆ। ਢੱਕਣ ਤਾਂ ਨਹੀਂ ਚੱਕਣਾ ਚਾਹੁੰਦਾ ਵੀ ਦੂਏ ਦੇਖ ਲੈਣਗੇ ਖਾਲੀ ਹੈ। ਢੱਕਣ ਚੱਕੂ ਤਾਂ ਦੂਜਿਆਂ ਨੂੰ ਪਤਾ ਲੱਗ ਜੂ ਖਾਲੀ ਹੈ।
ਥੱਥਾ ਅਥਾਹ ਥਾਹ ਨਹੀਂ ਪਾਵਾ।
ਅਥਾਹ ਹੈ ਉਹ ਹੁਕਮ ਅਥਾਹ ਹੈ।
ਥਾਹ ਨਹੀਂ ਪਾਵਾ।
ਹੁਕਮ ਕੀ ਕਰ ਰਿਹਾ, ਕੀ ਕਰੂਗਾ, ਕੀ ਕਿੰਨੀ ਕਰਦੀ ਉਹ ਚ ਸਮਰੱਥਾ ਹੈ। ਇਹ ਗੱਲ ਨਹੀਂ ਕੋਈ ਦੱਸ ਸਕਦਾ, ਗੱਲ ਦਾ ਅੰਦਾਜ਼ਾ ਨਹੀਂ ਕੋਈ ਲਾ ਸਕਦਾ। ਉਹ ਅਥਾਹ ਹੈ ਔਰ ਅਥਾਹ ਰਹੂਗਾ, ਥਾਹ ਨਹੀਂ ਕੋਈ ਪਾ ਸਕਦਾ।
ਉਹ ਅਥਾਹ ਇਹ ਥਿਰ ਨਾ ਰਹਾਵਾ।
ਜਿੰਨਾ ਚਿਰ।